ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰ ਆ ਔਰ ਸਾਡੇ ਨਾਲ ਮੌਜੂਦ ਨੇ ਬ੍ਰਾਡਵੇ ਇਮੀਗ੍ਰੇਸ਼ਨ ਤੋਂ ਜਗਪ੍ਰੀਤ ਸਿੰਘ ਜੀ 2025 ਦੇ ਵਿੱਚ ਇਸ ਸਾਲ ਸਪਾਊਸ ਵੀਜ਼ਾ ਦੇ ਆਪਸ਼ਨ ਕੀ ਰਹਿਣ ਵਾਲੇ ਨੇ ਭਾਵੇਂ ਗੱਲ ਕੈਨੇਡਾ ਦੀ ਹੋਵੇ ਤੇ ਨਾਲ ਯੂਕੇ ਦੀ ਇਹ ਦੋ ਕੰਟਰੀਜ਼ ਨੇ ਜਿਨ੍ਹਾਂ ਨੇ ਪਿਛਲੇ ਸਾਲ ਸਪਾਊਸ ਵੀਜ਼ਾ ਨੂੰ ਲੈ ਕੇ ਕਈ ਤਬਦੀਲੀਆਂ ਕੀਤੀਆਂ ਸੀ 2025 ਦੇ ਵਿੱਚ ਸਪਾਊਸ ਵੀਜ਼ਾ ਦੀਆਂ ਸੰਭਾਵਨਾਵਾਂ ਤਬਦੀਲੀਆਂ ਕਿ ਅੱਜ ਕਿਹੜੇ ਵਿਦਿਆਰਥੀ ਕਿੱਥੇ ਕਿੱਥੇ ਐਲੀਜੀਬਲ ਨੇ ਸੋ ਸਪਾਊਸ ਵੀਜ਼ਨ ਨੂੰ ਲੈ ਕੇ 2025 ਦੇ ਸੰਬੰਧ ਦੇ ਵਿੱਚ ਇਹ ਵੀਡੀਓ ਬਹੁਤ ਮਹੱਤਵਪੂਰਨ ਹੈ ਵੱਖ-ਵੱਖ ਪਹਿਲੂਆਂ ਦੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਨੇ ਜਗਪ੍ਰੀਤ ਸਿੰਘ ਜੀ ਜਿਹੜੇ ਕਿ ਬਰਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਰਿਪਰੈਜ਼ੈਂਟ ਕਰਦੇ ਨੇ ਜਗਪ੍ਰੀਤ ਜੀ ਬਹੁਤ-ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਇਸ ਵੀਡੀਓ ਦੇ ਵਿੱਚ ਪੂਰੀ ਇਨਫਰਮੇਸ਼ਨ ਏ ਟੂ ਜ਼ेड ਇਨਫਰਮੇਸ਼ਨ ਇਸ ਸਾਲਸ ਹਾਊਸ ਵੀਜ਼ਾ ਦੇ ਸੰਦਰਭ ਦੇ ਵਿੱਚ ਤੁਸੀਂ ਸਾਂਝੀ ਕਰੋ ਕਿ ਜਿਹੜੇ ਆਪਣੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਨੇ ਅਲੱਗ-ਅਲੱਗ ਕੰਟਰੀਸ ਤੋਂ ਆਪਸ਼ਨ ਦੇਖਦੇ ਨੇ ਔਰ ਇਸ ਵੀਜ਼ਾ ਨੂੰ ਲੈ ਕੇ ਹਰ ਇੱਕ ਕੰਟਰੀ ਵੱਲੋਂ ਬਹੁਤ ਸਾਰੇ ਚੇਂजेस ਦੇਖਣ ਨੂੰ ਮਿਲੇ 2024 ਦੇ ਵਿੱਚ ਯੂਕੇ ਦੇ ਵਿੱਚ ਵੀ ਬਹੁਤ ਵੱਡੀਆਂ ਚੇਂजेस ਆਈਆਂ ਜਿੱਥੇ 2031 ਦਸੰਬਰ 2023 ਤੱਕ ਜੇ ਮੈਂ ਗੱਲ ਕਰਾਂ ਤਾਂ ਸਟੂਡੈਂਟਸ ਆ ਨਾਰਮਲ ਮਾਸਟਰਸ ਪ੍ਰੋਗਰਾਮ ਦੇ ਵਿੱਚ ਅਪਲਾਈ ਕਰਦੇ ਸੀ ਔਰ ਆਪਣੇ ਸਪਾਊਸ ਦੇ ਨਾਲ ਜਾਂਦੇ ਸੀ ਉੱਥੇ ਹੁਣ ਰਿਸਰਚ ਬੇਸਡ ਪ੍ਰੋਗਰਾਮ ਹੈ ਯੂਨੀਵਰਸਿਟੀਜ਼ ਲਿਮਿਟਿਡ ਹੋ ਗਈਆਂ ਸੀਟਸ ਲਿਮਿਟਿਡ ਹੋ ਗਈਆਂ ਸੋ ਬਹੁਤ ਇੱਕ ਟਾਈਟ ਸਿਚੁਏਸ਼ਨ ਰਹੀ ਬਟ ਵੀਜ਼ਾ ਸਕਸੈਸ ਬਹੁਤ ਸ਼ਾਰਪਰ ਆਇਆ ਐਸੇ ਤਰੀਕੇ ਨਾਲ ਕੈਨੇਡਾ ਦੇ ਵਿੱਚ ਵੀ ਬਹੁਤ ਵੱਡੀ ਚੀਜ਼ ਲਿਆਦੀ ਗਈ ਸੀ ਜਿਹਦੇ ਵਿੱਚ ਪਹਿਲਾਂ ਸਟੂਡੈਂਟ ਪਲੱਸ 2 ਦੇ ਬਿਹਾਫ ਤੇ ਵੀ ਜਾ ਸਕਦੇ ਸੀ ਆਪਣੇ ਸਪਾਊਸ ਦੇ ਨਾਲ ਉੱਥੇ ਉਹਨਾਂ ਨੇ ਕੰਡੀਸ਼ਨ ਫਿਕਸ ਕਰਤੀ ਕਿ ਹੁਣ ਜੇਕਰ ਤੁਸੀਂ ਮਾਸਟਰਸ ਜਾਂ ਡਾਕਟੋਰੇਟ ਲੈਵਲ ਦੇ ਵਿੱਚ ਜਾਂਦੇ ਹੋ ਥੈਨ ਓਨਲੀ ਯੂ ਕੈਨ ਪ੍ਰੋਸੀਡ ਫਾਰ ਦੀ ਯੂਰ ਸਪਾਊਸ ਓਪਨ ਵਰਕ ਪਰਮਿਟ ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਾਂਗਾ ਉਹ ਕਿਹੜੀਆਂ-ਕਿਹੜੀਆਂ ਟ੍ਰੇਡ ਨੇ ਜਿਹਨਾਂ ਦੇ ਵਿੱਚ ਤੁਸੀਂ ਜਾ ਸਕਦੇ ਹੋ ਪਲੱਸ ਕੁਝ ਬੈਚਲਰ ਲੈਵਲ ਦੇ ਪ੍ਰੋਗਰਾਮ ਵੀ ਹੈਗੇ ਆ ਜਿਹਦੇ ਵਿੱਚ ਸਟਿਲ ਸਟੂਡੈਂਟ ਜਾ ਸਕਦੇ ਨੇ ਸੋ ਉਹ ਅਕੋਰਡਿੰਗਲੀ ਅਗਰ ਤੁਹਾਡੀਆਂ ਐਲੀਜੀਬਿਲਿਟੀਜ਼ ਅਕੈਡਮਿਕਸ অর ਇੰਗਲਿਸ਼ ਪ੍ਰੋਫੀਸ਼ੈਂਸੀਸ ਨੂੰ ਲੈ ਕੇ ਮੀਟ ਕਰਦੀਆਂ ਨੇ ਤੇ ਯੈਸ ਡੈਫੀਨਿਟਲੀ ਸਟਿਲ ਯੂ ਕੈਨ ਅਪਲਾਈ ਫਾਰ ਓਪਨ ਵਰਕ ਪਰਮਿਟਸ ਫਾਰ ਯਰ ਸਪਾਊਸ ਅਲੋਂਗ ਵਿਦ ਯਰ ਅਪਲੀਕੇਸ਼ਨ ਪ੍ਰੋਸੈਸਿੰਗ ਟਾਈਮ ਥੋੜਾ ਜ਼ਰੂਰ ਆਇਆ ਉਹ ਚਲੋ ਕੈਨੇਡਾ 'ਚ ਹੈਗਾ ਹੀ ਐਂਡ ਕੈਨੇਡਾ ਇਸ ਟ੍ਰਾਈਂਗ ਇਟਸ ਲੈਵ टाइम सो गल करते हैं जी ओपन वर्क परमिट कि so, अगर स्टूडेंट मास्टर ओपन वर्क परमिट सोच कुछ ट्रेड डिफाइंड ने जिम्मे डेंटल सर्जरी डॉक्टर हो या प्रोग्रामे हो तो डेफीनेटलीमिट ਬੈਚਲਰ ਆਫ ਲਾਅ অর ਤੁਸੀਂ ਥਿਊਰਿਸ ਡਾਕਟਰ ਪ੍ਰੋਗਰਾਮ ਚ ਜਾਂਦੇ ਹੋ ਤਾਂ ਉਹਦੇ ਵਿੱਚ ਆਪਸ਼ਨ ਰਹੇਗੀ ਮੈਡੀਕਲ ਡਾਕਟਰਸ ਐਮ ਡੀ ਕਰਨ ਜਾਂਦੇ ਹੋ ਅ ਫਰਦਰ ਮੋਰ ਵੈਟਰਨਰੀ ਦੇ ਮੈਡੀਸਨ ਡਾਕਟਰਸ ਦੇ ਵਿੱਚ ਵੀ ਸਟੂਡੈਂਟਸ ਆਪਣੇ 스ਪਾਊਸ ਦੇ ਓਪਨ ਵਰਕ ਕਮਿਟਸ ਅਪਲਾਈ ਕਰ ਸਕਦੇ ਨੇ ਫਿਰ ਆਂਦਾ ਜੀ ਡਾਕਟਰ ਆਫ ਫਾਰਮੇਸੀ ਪੀ ਐਚ ਡੀ ਤੁਸੀਂ ਅਗਰ ਫਾਰਮੇਸੀਸ ਕਰਦੇ ਹੋ ਉਹਦੇ ਵਿੱਚ ਤੁਹਾਡੇ ਕੋਲ ਫਾਰਮ ਡੀ ਜਾਂਦੇ ਹੋ ਜਾਂ ਬੀ ਫਾਰਮਾਟ ਵੀ ਜਾਂਦੇ ਹੋ ਤਾਂ ਸਟਿਲ ਕੁਝ ਜਗ੍ਹਾ ਤੇ ਆਪਸ਼ਨ ਤੁਹਾਡੇ ਕੋਲੇ ਅਵੇਲੇਬਲ ਰਹਿਣਗੇ सब तो वादी गल है प्लस टू पास आउट स्टूडेंट के इस प्रोग्राम से जा सो उ दो प्रोग्राम बहुत वीरिया ने वन इज बैचलर ऑफ सैंस एंड नर्सिंग सो जेकर प्लस टू की है और मैडिकल दे मैथ्स है तो बी एससी नर्सिंग अप्लाई कर हो और स्टूडेंट अपने स्पाउस के हाल जा सद एंड फरदर मोड अगर बी एड कर जाने तो स्टिल ये हम बहुत सारे स्टूडेंट आ जाएगे जिन्ह बैचलर ऑफ आर्ट्स किया कोई भी ग्रैजुएशन की है ਤੋ ਬੀਐਡ ਪ੍ਰੋਗਰਾਮ ਜੀ ਆ ਜੇ ਉਹਨਾਂ ਨੇ ਡਿਪਲੋਮਾ ਇਨ ਐਜੂਕੇਸ਼ਨ ਆਲਰੇਡੀ ਕੀਤਾ ਹੈ ਤਾਂ ਕੁਝ ਪ੍ਰੋਗਰਾਮਸ ਇਦਾਂ ਦੇ ਯੂਨੀਵਰਸਿਟੀਜ਼ ਆਫਰ ਕਰਦੀਆਂ ਨੇ ਜਿੱਥੇ ਤੁਸੀਂ ਬੀਐਡ ਚ ਡਿਗਰੀ ਲੈ ਸਕਦੇ ਹੋ ਸੋ ਇਹ ਕੁਝ ਟ੍ਰੇਡਸ ਨੇ ਕੁਝ ਪ੍ਰੋਗਰਾਮਸ ਨੇ ਜਿਹਦੇ ਵਿੱਚ ਸਟੂਡੈਂਟਸ ਆਪਣੇ ਸਪਾਊਸ ਦੇ ਨਾਲ ਕੈਨੇਡਾ ਦੇ ਵਿੱਚ ਮਈ ਜਾਂ ਸਪਟੈਂਬਰ 2025 ਦੇ ਇਨਟੇਕਸ ਦੇ ਵਿੱਚ ਅਪਲਾਈ ਕਰ ਸਕਦੇ ਨੇ ਸੋ ਵੀਡੀਓ ਥੋੜਾ ਲਿਮਟਿਡ ਹੁੰਦਾ ਜੀ ਟਾਈਮਸ ਹੋ ਇਥੇ ਜਿਆਦਾ ਇਨਫੋਰਮੇਸ਼ਨ ਡਿਟੇਲ ਚ ਸ਼ੇਅਰ ਨਹੀਂ ਕੀਤੀ ਜਾ ਸਕਦੀ ਬਾਕੀ ਇਹਨਾਂ ਅ ਪੁਆਇੰਟ 'ਤੇ ਅਗਰ ਤੁਸੀਂ ਡਿਟੇਲ ਡਿਸਕਸ਼ਨ ਚਾਹੁੰਦੇ ਹੋ ਤਾਂ ਡੈਫੀਨੇਟਲੀ ਤੁਸੀਂ ਆ ਕੇ ਟੀਮ ਨੂੰ ਮਿਲ ਸਕਦੇ ਹੋ ਉਹਦੇ ਲਈ ਆਪਣੀ ਅਪਾਇੰਟਮੈਂਟ ਫਿਕਸ ਕਰੋ ਕਾਲ ਕਰੋ ਥੈਂਕ ਯੂ ਸੋ ਮੱਚ ਸੋ ਜਗਪ੍ਰੀਤ ਸਿੰਘ ਹੁਣਾਂ ਨੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ 90238 90238 ਤੁਰੰਤ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ ਬਰੌਡਵੇ ਇਮੀਗ੍ਰੇਸ਼ਨ ਦੀ ਟੀਮ ਨੂੰ ਨਿਜੀ ਤੌਰ ਤੇ ਮਿਲ ਸਕਦੇ ਹੋ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਜਾ ਸਕਦੇ ਹੋ ਪੰਜਾਬ ਦੇ ਵਿੱਚ ਬਹੁਤ ਸਗਾ ਤੇ ਦਫ਼ਤਰ ਨੇ ਆਨਲਾਈਨ ਵੀ ਤੁਸੀਂ ਆਪਣੀ ਫਾਈਲ ਮੂਵ ਕਰ ਸਕਦੇ ਹੋ ਤੂੰ ਜ਼ਿਆਦਾ ਜਾਣਕਾਰੀ ਲਈ ਫੋਨ ਕਰੋ ਪੂਰੀ ਕਲੈਰਿਟੀ ਲਾਓ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਧੰਨਵਾਦ